ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਆਖਿਆ ਹੈ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖ ਪੰਥ ਦੀ ਆਰੰਭਤਾ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 7 ਸਾਲ ਦੀ ਉਮਰ ਦੇ ਵਿੱਚ ਜਦੋਂ ਉਹ ਪਾਂਧੇ ਦੇ ਪਾਸ ਪੜ੍ਹਨ ਗਏ, ਗੋਪਾਲ ਪਾਂਧੇ ਦੇ ਪਾਸ, ਤਾਂ ਗੋਪਾਲ ਪਾਂਧੇ ਨੇ ਜਿੰਨਾ ਕੁ ਆਪਣਾ ਗਿਆਨ ਦੱਸਣਾ ਸੀ ਦੱਸਿਆ। ਫਿਰ ਗੁਰੂ ਨਾਨਕ ਸਾਹਿਬ ਨੇ ਸੋਝੀ ਦਿੱਤੀ। ਪਹਿਲਾ ਅੱਖਰ ਵਰਤਿਆ ਊੜੈ, ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ। ਮਾਵਾਂ ਬੈਠੀਆਂ ਵਾਂ, ਭੈਣਾਂ ਬੈਠੀਆਂ, ਵੀਰ ਬੈਠੇ ਨੇ। ਤੁਸੀਂ ਜਦੋਂ ਅਸੀਂ ਨਨਕਾਣਾ ਸਾਹਿਬ ਜਾਂਦੇ ਹਾਂ ਤਾਂ ਗੁਰਦੁਆਰਾ ਜਨਮ ਅਸਥਾਨ ਸਾਹਿਬ ਦੇ ਨੇੜੇ ਹੀ ਥੋੜ੍ਹਾ ਜਿਹਾ ਬਾਜ਼ਾਰ 'ਚ ਹੀ ਗੁਰਦੁਆਰਾ ਹੈ, ਪੱਟੀ ਲਿਖੀ। ਪੱਟੀ ਪੰਜਾਬੀ ਦੇ ਵਿੱਚ ਫੱਟੀ ਵੀ ਕਹਿੰਦੇ ਨੇ। ਪਹਿਲਾਂ ਫੱਟੀਆਂ ਦੇ ਉੱਤੇ ਲਿਖਿਆ ਜਾਂਦਾ ਸੀ। ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦੇਣ ਦੀ ਸ਼ੁਰੂਆਤ ਕੀਤੀ ਤਾਂ ਆਸਾ ਰਾਗ ਦੇ ਵਿੱਚ ਬਾਣੀ ਹੈ ਪੱਟੀ ਲਿਖੀ। ਪੱਟੀ ਸਾਹਿਬ ਉੱਥੇ ਗੁਰਦੁਆਰਾ ਵੀ ਹੈ। ਊੜੈ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ। ਤੇ ਮੈਂ ਬੇਨਤੀ ਕਰਦਾ ਹੁੰਨਾ, ਜਿਸ ਕੌਮ ਦੇ ਰਹਿਬਰ ਨੇ, ਗੁਰੂ ਨੇ ਪਹਿਲਾਂ ਊੜੇ ਦੀ ਗੱਲ ਕੀਤੀ ਹੋਵੇ, ਉਸ ਕੌਮ ਦੀਆਂ ਪੀੜ੍ਹੀਆਂ ਜੇ ਊੜੇ ਦੇ ਨਾਲੋਂ ਤੇ ਜੂੜੇ ਦੇ ਨਾਲੋਂ ਟੁੱਟ ਜਾਣ ਤੇ ਉਹ ਕੌਮ ਤਰੱਕੀ ਕਿਵੇਂ ਕਰ ਸਕਦੀ ਹੈ? ਇਹ ਬੇਨਤੀ ਮੈਂ ਤਾਂ ਵੀ ਕਰ ਰਿਹਾ, ਆਪਾਂ ਜਿਸ ਇਲਾਕੇ ਦੇ ਵਿੱਚ ਹੁਣ ਬੈਠੇ ਹਾਂ, ਖੜ੍ਹੇ ਹਾਂ, ਭਾਵੇਂ ਕਿ ਇਹ ਇਲਾਕਾ ਸਿੱਖਾਂ ਦਾ ਗੜ੍ਹ, ਪਰ ਪਿਛਲੇ ਸਮੇਂ ਤੋਂ ਇੱਥੋਂ ਦਾ ਭਾਵੇਂ ਵਸੋਂ ਮਹਾਂਦਰਾ ਹੋਵੇ ਜਾਂ ਬੋਲੀ ਦੀ ਗੱਲ ਹੋਵੇ, ਉਹਨੂੰ ਵਿਗਾੜਿਆ ਜਾ ਰਿਹਾ। ਕਿਉਂਕਿ ਮੈਂ ਇਸ ਇਲਾਕੇ ਦਾ ਭੇਤੀ ਬਹੁਤ ਹਾਂ। ਆ ਲਾਗੇ ਹੀ ਖੈਰਪੁਰ ਪਿੰਡ ਆ, ਇੱਥੋਂ ਦਾ ਮੇਰਾ ਇੱਕ ਮਿੱਤਰ ਹੁੰਦਾ ਸੀ ਰਣਜੋਧ ਸਿੰਘ ਸਰਪੰਚ, ਇੱਥੇ ਐਕਸੀਡੈਂਟ ਦੇ ਵਿੱਚ ਹੀ ਚੜ੍ਹਦੀ ਜਵਾਨੀ 'ਚ ਚਲਾ ਗਿਆ ਸੀ। ਸਾਡੀ ਬੋਲੀ ਹੈ ਜਿਹੜੀ ਮਾਂ ਬੋਲੀ ਪੰਜਾਬੀ, ਅੱਜ ਪੰਜਾਬੀ ਬੋਲਣ ਦੇ ਉੱਤੇ ਵੀ ਕਈ ਸਕੂਲਾਂ ਦੇ ਵਿੱਚ ਜੁਰਮਾਨੇ ਲੱਗਦੇ ਆ, ਪਾਬੰਦੀ। ਤੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵਾਂ ਕਿ ਦੇਖੋ, ਉਸ ਪੜ੍ਹਾਈ ਦਾ ਅਸੀਂ ਕੀ ਕਰਨਾ ਜਿਸ ਦੇ ਵਿੱਚ ਸਾਨੂੰ ਸਾਡੀ ਮਾਂ ਬੋਲੀ ਤੋਂ ਹੀ ਤੋੜ ਦਿੱਤਾ ਜਾਵੇ। ਤਾਂ ਇਹ ਪਹਿਲਾ ਫਰਜ਼ ਸਮਝ ਕੇ ਆਪਣਾ, ਆਪਣੇ ਬੱਚਿਆਂ ਨੂੰ ਪੰਜਾਬੀ ਆਪਾਂ ਜ਼ਰੂਰ ਸਿਖਾਉਣੀ, ਪੰਜਾਬੀ ਵਿੱਚ ਬੋਲਣਾ ਹੈ, ਪੰਜਾਬੀ ਵਿੱਚ ਲਿਖਣਾ ਹੈ। ਹਾਂ, ਆਪਾਂ ਦੁਨੀਆ ਦੀਆਂ ਸਾਰੀਆਂ ਹੀ ਭਾਸ਼ਾਵਾਂ ਸਿੱਖ ਸਕਦੇ ਹਾਂ, ਮਾੜੀ ਗੱਲ ਨਹੀਂ ਹੈ, ਪਰ ਆਪਣੀ ਬੋਲੀ ਨੂੰ ਤਿਆਗ ਦੇਣਾ ਬੜੀ ਮਾੜੀ ਗੱਲ ਹੈ। ਊੜਾ ਵੀ ਸੰਭਾਲਣਾ ਹੈ ਤੇ ਦੂਜੀ ਗੱਲ ਜੂੜਾ। ਮਾਵਾਂ ਬੈਠੀਆਂ ਆ, ਛੋਟੇ ਛੋਟੇ ਭੁਝੰਗੀ ਮੈਂ ਦੇਖ ਰਿਹਾ, ਇਹਨਾਂ ਦੇ ਸਿਰਾਂ ਦੇ ਉੱਤੇ ਸੋਹਣੀਆਂ ਸੋਹਣੀਆਂ ਦਸਤਾਰਾਂ ਵਾ, ਇਹ ਮਾਵਾਂ ਨੇ ਸਜਾਈਆਂ। ਗੁਰੂ ਨਾਨਕ ਸਾਹਿਬ ਨੇ ਮਾਵਾਂ ਨੂੰ ਸਤਿਕਾਰ ਵੀ ਬੜਾ ਦਿੱਤਾ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਨੇ, ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਸਤੀ ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾ। ਉਸ ਬੀਬੀ ਨੂੰ ਮਾੜਾ ਕਿਉਂ ਕਿਹਾ ਜਾਵੇ ਜਿਹੜੀ ਰਾਜਿਆਂ ਮਹਾਰਾਜਿਆਂ ਤੇ ਮਹਾਂਪੁਰਸ਼ਾਂ ਨੂੰ ਜਨਮ ਦਿੰਦੀ? ਬੱਚੇ ਦੇ ਸਿਰ ਤੇ ਦਸਤਾਰ ਮਾਂ ਸਜਾਉਂਦੀ ਹੈ। ਮਾਫ ਕਰਿਓ, ਜੇ 3-4 ਸਾਲ ਦੇ ਬੱਚੇ ਦੇ ਕੇਸ ਕਤਲ ਕੀਤੇ ਜਾਂਦੇ ਨੇ ਤੇ ਉਹ ਵੀ ਮਾਂ ਹੀ ਕਰਾਉਂਦੀ। ਮਾਵਾਂ ਦਾ ਫਰਜ਼ ਇਹ ਆ ਕਿ ਜਦੋਂ ਬੱਚੇ ਦੇ ਸਿਰ ਦੇ ਵਿੱਚ ਕੰਘਾ ਫੇਰਨ, ਕੰਘਾ ਫੇਰਦਿਆਂ ਹੋਇਆਂ ਦੱਸਿਆ ਜਾਵੇ ਬੱਚੇ ਨੂੰ, ਇਹ ਜਿਹੜੇ ਪੁੱਤ ਤੇਰੇ ਕੇਸ ਨੇ ਨਾ, ਇਹ ਬੜੇ ਕੀਮਤੀ ਨੇ। ਇਹਨਾਂ ਕੇਸਾਂ ਦੇ ਲਈ ਭਾਈ ਤਾਰੂ ਸਿੰਘ ਨੇ ਖੋਪਰੀ ਲੁਹਾਈ ਹੈ, ਭਾਈ ਮਨੀ ਸਿੰਘ ਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਹੈ। ਜੇ ਮਾਵਾਂ ਬੱਚਿਆਂ ਨੂੰ ਤਿਆਰ ਕਰਦਿਆਂ, ਕੇਸ ਵਾਹੁੰਦਿਆਂ, ਦਸਤਾਰ ਸਜਾਉਂਦਿਆਂ, ਲਾਡ ਕਰਦਿਆਂ ਗੁਰੂ ਦੀ ਗੱਲ ਦੱਸਣ, ਤਾਂ ਸਾਡੇ ਬੱਚੇ ਸਿੱਖੀ ਦੇ ਵਿੱਚ ਪਰਪੱਕ ਹੋਣਗੇ। ਇਹ ਗੱਲ ਹੈ ਜੂੜੇ ਦੀ। ਤੀਜੀ ਗੱਲ, ਜੂੜਾ, ਊੜਾ, ਜੇ ਆਪਾਂ ਇਹਨੂੰ ਸੰਭਾਲ ਲਿਆ ਤਾਂ ਅਸੀਂ ਗੁਰਸਿੱਖੀ ਵੱਲ ਨੂੰ ਤੁਰਾਂਗੇ। ਜਿਸ ਸਿੱਖੀ ਦੇ ਬਾਰੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਸਿੱਖੀ ਖੰਡੇ ਦੀ ਧਾਰ ਤੇ ਚੱਲਣਾ। ਤੇ ਜਦੋਂ ਆਪਾਂ ਊੜੇ ਤੇ ਜੂੜੇ ਦੀ ਸੰਭਾਲ ਕਰਕੇ ਗੁਰੂ ਦੀ ਬਾਣੀ ਨਾਲ ਜੁੜ ਗਏ, ਊੜਾ ਹੋਵੇਗਾ ਤੇ ਬਾਣੀ ਨਾਲ ਜੁੜਾਂਗੇ, ਜੂੜਾ ਹੋਵੇਗਾ ਤੇ ਸਿੱਖੀ ਨਾਲ ਜੁੜਾਂਗੇ। ਤੇ ਜਦੋਂ ਆਪਾਂ ਬਾਣੀ ਦੇ ਨਾਲ ਜੁੜ ਗਏ, ਫੇਰ ਸਾਨੂੰ ਕੋਈ ਭੁਲੇਖਿਆਂ 'ਚ ਨਹੀਂ ਪਾ ਸਕਦਾ। ਫੇਰ ਸਾਨੂੰ ਪਤਾ ਹੈ ਸਾਡਾ ਗੁਰੂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਹੁਣ ਜਦੋਂ ਬਾਣੀ ਦੇ ਨਾਲ ਜੁੜ ਗਏ, ਊੜੇ ਨਾਲ ਜੁੜ ਗਏ, ਜੂੜੇ ਨਾਲ ਜੁੜ ਗਏ, ਫਿਰ ਅਗਲਾ ਪੜਾਅ ਹੁੰਦਾ ਹੈ, ਉਹਨੂੰ ਕਹਿੰਦੇ ਆ ਸਤਿਗੁਰ ਕੈ ਜਨਮੈ ਗਵਨ ਮਿਟਾਏ। ਗੁਰੂ ਦੇ ਘਰ ਦੇ ਵਿੱਚ ਜਨਮ ਲੈਣਾ, ਜਿਹਨੂੰ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਛਕਣਾ। ਅਨੰਦਪੁਰ ਸਾਹਿਬ ਆਪਣੇ ਤੋਂ ਬਹੁਤਾ ਦੂਰ ਨਹੀਂ, ਆਪਾਂ ਸਾਰੇ ਅਨੰਦਪੁਰ ਸਾਹਿਬ ਜਾਂਦੇ ਰਹਿੰਦੇ। ਗੁਰੂ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਾਨੂੰ ਇੱਕ ਕੌਮ ਬਣਾਈ। ਮੈਂ ਹਰ ਥਾਂ ਤੇ ਇਹ ਬੇਨਤੀ ਕਰਦਾ, ਆਪਾਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਕਿਸੇ ਵੀ ਦੇਸ਼ ਵਿੱਚ ਰਹੀਏ, ਸਾਡੇ ਧੀਆਂ ਪੁੱਤ ਰਹਿੰਦੇ ਵੀ ਨੇ ਆਪਣੇ ਰਿਸ਼ਤੇਦਾਰ, ਪਰ ਕੌਮ ਦੇ ਵਿੱਚ ਬਹੁਤ ਕੁਝ ਸਾਂਝਾ ਹੈ। ਅਸੀਂ ਕਿਸੇ ਵੀ ਖਿੱਤੇ 'ਚ ਰਹੀਏ, ਅਸੀਂ ਸਾਰੇ ਜਾਣੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਅਸੀਂ ਇੱਕ ਪਰਿਵਾਰ ਹਾਂ, ਇੱਕ ਕੌਮ ਹਾਂ, ਤੇ ਕੌਮ ਹੋਣ ਦੇ ਨਾਤੇ ਸਾਡੇ ਦੁੱਖ, ਸਾਡੇ ਸੁੱਖ ਇਹ ਸਾਂਝੇ। ਆਪਾਂ ਇੱਕ ਪਰਿਵਾਰ ਵਾਂਗ ਰਹੀਏ। ਮੈਨੂੰ ਚੇਤਾ ਇੱਕ ਵਾਰੀ ਮੈਂ ਆਪਣੇ 77 ਸੈਕਟਰ ਤੋਂ ਚੰਡੀਗੜ੍ਹ ਜਾ ਰਿਹਾ ਸੀ। 15 ਕੁ ਸਾਲਾਂ ਦਾ ਇੱਕ ਸਾਡਾ ਬੱਚਾ ਸਿੱਖਾਂ ਦਾ, ਉਹ ਸਕੂਟਰ ਤੇ ਜਾ ਰਿਹਾ। ਉਹਦੇ ਕੋਲੋਂ ਕਿਤੇ ਸਕੂਟਰ ਦੀ ਜਿਹੜੀ ਫੇਟ ਸੀ ਉਹ ਪ੍ਰਵਾਸੀਆਂ ਦੇ 3 ਵੀਲਰ ਦੇ ਨਾਲ ਲੱਗ ਗਈ। ਉਹ ਹੜਦੰਗੀ ਹੁੰਦੇ ਨੇ ਥੋੜਾ ਜਿਹਾ। ਉਹ ਕਿੰਨੇ ਜਾਣੇ ਉਹਨੂੰ ਘੇਰ ਕੇ ਤੇ ਦਬਕੇ ਮਾਰ ਰਹੇ ਨੇ, ਧੱਕਾ ਮੁੱਕੀ ਕਰ ਰਹੇ ਨੇ, ਤੇ ਮੈਂ ਰੁਕਿਆ।
ਮੈਂ ਰਾਹ ਜਾਂਦੇ ਕੁਝ ਸਿੱਖਾਂ ਨੂੰ ਰੋਕਿਆ, ਸਰਦਾਰਾਂ ਨੂੰ, ਵੀ ਇਹ ਬੱਚਾ ਹੈ, ਇਹ ਲੋਕ ਇਹਦੇ ਨਾਲ ਬੁਰੀ ਕਰਨਗੇ। ਗੱਲ ਕੁਛ ਨਹੀਂ ਸੀ। ਜਦੋਂ ਰੋਕਿਆ ਤੇ ਆਪਣੇ ਬੰਦੇ ਵੀ ਇਕੱਠੇ ਹੋ ਗਏ, ਉਹ ਭੱਜ ਗਏ। ਇਹ ਸਾਡਾ ਫਰਜ਼ ਹੈ। ਸਾਡਾ ਇੱਕ ਵੀ ਬੰਦਾ, ਸਾਡਾ ਇੱਕ ਵੀ ਭਰਾ ਕਿਸੇ ਮੁਸੀਬਤ ਦੇ ਵਿੱਚ ਹੋਵੇ, ਕਿਸੇ ਮੁਸ਼ਕਲ ਦੇ ਵਿੱਚ ਹੋਵੇ, ਸਾਡਾ ਫਰਜ਼ ਆ ਆਪਣੇ ਭਰਾ ਜਾਂ ਆਪਣੇ ਭੈਣ ਦੇ ਨਾਲ ਆਪਾਂ ਖੜੀਏ। ਇਹ ਸਾਨੂੰ ਗੁਰੂ ਨੇ ਸਿਖਾਇਆ ਹੈ। ਅਸੀਂ ਇਹ ਨਹੀਂ ਹੈ ਵੀ ਇਗਨੋਰ ਮਾਰ ਕੇ ਅੱਗੇ ਚਲੇ ਜਾਈਏ, ਫੇਰ ਕਾਹਦਾ ਸਾਂਝਾ ਪਰਿਵਾਰ? ਸਾਂਝਾ ਪਰਿਵਾਰ ਹੈ, ਦੁੱਖ ਹੋਵੇ ਸੁੱਖ ਹੋਵੇ, ਇੱਕ ਦੂਜੇ ਦੇ ਨਾਲ ਮੁਸ਼ਕਲ ਦੇ ਵਿੱਚ ਆਪਾਂ ਖੜੀਏ, ਮਦਦ ਕਰੀਏ। ਸਿੱਖੀ ਪਤਾ ਕਿੱਦਾਂ ਦੀ ਆ? ਮੈਂ ਇਤਿਹਾਸ ਨੂੰ ਪੜ੍ਹ ਰਿਹਾ ਸੀ। ਅੱਜ ਕੱਲ੍ਹ ਆਪਾਂ ਆਪ ਹੀ ਆਮ ਹੀ ਵੇਖਦੇ ਹਾਂ, ਸਿੱਖ ਸਿੱਖ ਦੇ ਨਾਲ ਲੜਦਾ। ਗੁਰਦੁਆਰੇ ਤੇ ਬਣੇ ਨੇ ਗੁਰੂ ਦੀ ਗੱਲ ਕਰਨ, ਪ੍ਰਚਾਰ ਲਈ। ਕਈ ਲੋਕ ਗੁਰਦੁਆਰਿਆਂ ਦੇ ਵਿੱਚ ਹੀ ਲੜਦੇ ਨੇ, ਝਗੜੇ ਹੁੰਦੇ ਨੇ, ਕਲੇਸ਼ ਹੁੰਦੇ ਨੇ, ਕਿੰਨੇ ਕੇਸ ਤੇ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ। ਸਿੱਖੀ ਕਿੱਦਾਂ ਦੀ? ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਨਾਲ ਜਿਹੜੇ ਸਿੱਖ ਫੜੇ ਗਏ ਸੀ ਨਾ, ਫਰੁਖਸ਼ੀਰ ਨੇ ਸੁਣਿਆ ਸੀ ਕਿ ਸਿੱਖਾਂ ਦੇ ਵਿੱਚ ਆਪਸੀ ਪ੍ਰੇਮ ਬੜਾ ਹੁੰਦਾ, ਪਿਆਰ ਬੜਾ ਹੁੰਦਾ। ਉਹਨੇ ਕਿਹਾ, ਮੈਂ ਦੇਖਣਾ ਚਾਹੁੰਦਾ। ਉਹਨੇ ਤਿੰਨ ਸਿੱਖ ਇੱਕ ਕੋਠੜੀ 'ਚ ਬੰਦ ਕੀਤੇ, ਇੱਕ ਬੱਚਾ, ਇੱਕ ਨੌਜਵਾਨ, ਇੱਕ ਬਜ਼ੁਰਗ। ਉਹਨਾਂ ਨੂੰ ਕਈ ਦਿਨ ਭੁੱਖੇ ਰੱਖਿਆ, ਕੁਛ ਨਹੀਂ ਖਾਣ ਨੂੰ ਦਿੱਤਾ। ਤੇ ਕੁਛ ਦਿਨਾਂ ਬਾਅਦ ਰੋਟੀ ਦਾ ਇੱਕ ਟੁਕੜਾ ਉਹਨੇ ਜੇਲ੍ਹ ਦੇ ਵਿੱਚ, ਕੋਠੜੀ ਦੇ ਵਿੱਚ ਰੱਖ ਦਿੱਤਾ। ਕਹਿੰਦੇ ਨੇ ਕਿ ਸਭ ਤੋਂ ਪਹਿਲੀ ਨਿਗਾਹ ਨੌਜਵਾਨ ਦੀ ਗਈ ਕਿ ਰੋਟੀ ਪਈ, ਕਈ ਦਿਨਾਂ ਦਾ ਭੁੱਖਾ। ਉਹਨੇ ਆਖਿਆ, ਮੈਂ ਜਵਾਨ ਹਾਂ, ਮੈਂ ਭੁੱਖਾ ਰਹਿ ਸਕਦਾ ਹਾਂ। ਆਹ ਜਿਹੜਾ ਬੱਚਾ ਹੈ, ਬੱਚੇ ਨੂੰ ਭੁੱਖ ਜ਼ਿਆਦਾ ਸਤਾਉਂਦੀ ਹੈ। ਉਹਨੇ ਉਹ ਰੋਟੀ ਦਾ ਟੁਕੜਾ ਚੁੱਕਿਆ ਤੇ ਬੱਚੇ ਦੇ ਸਿਰਹਾਣੇ ਰੱਖ ਦਿੱਤਾ। ਜਦੋਂ ਬੱਚਾ ਉੱਠਿਆ, ਉਹਨੇ ਵੇਖਿਆ ਕਿ ਰੋਟੀ ਦਾ ਟੁਕੜਾ ਪਿਆ, ਰੋਟੀ ਪਈ ਹੈ। ਉਹਨੇ ਉਹ ਪ੍ਰਸ਼ਾਦਾ ਜਿਹੜਾ ਸੀ ਉਹ ਆਪ ਨਹੀਂ ਖਾਧਾ। ਉਹਨੇ ਆਖਿਆ, ਮੇਰਾ ਤੇ ਢਿੱਡ ਛੋਟਾ ਹੈ, ਇਹ ਬਜ਼ੁਰਗ ਜਿਹੜਾ ਹੈ ਇਹਦੇ ਕੋਲੋਂ ਨਹੀਂ ਭੁੱਖ ਝੱਲੀ ਜਾਣੀ। ਉਹਨੇ ਉਹ ਰੋਟੀ ਜਿਹੜੀ ਸੀ ਉਹ ਬਜ਼ੁਰਗ ਦੇ ਸਿਰਹਾਣੇ ਰੱਖ ਦਿੱਤੀ। ਥੋੜੇ ਸਮੇਂ ਬਾਅਦ ਬਜ਼ੁਰਗ ਉੱਠਿਆ, ਉਹਨੇ ਵੇਖਿਆ ਕਿ ਰੋਟੀ ਪਈ ਹੈ। ਉਹਨੇ ਆਖਿਆ, ਮੇਰੀ ਤੇ ਲੰਘ ਗਈ, ਤੇ ਨੌਜਵਾਨਾਂ ਦੀ ਕੌਮ ਨੂੰ ਬੜੀ ਲੋੜ ਹੈ। ਉਹਨੇ ਉਹ ਰੋਟੀ ਦਾ ਫੇਰ ਟੁਕੜਾ ਨੌਜਵਾਨ ਦੇ ਸਿਰਹਾਣੇ ਰੱਖ ਦਿੱਤਾ। ਨੌਜਵਾਨ ਨੇ ਵੇਖਿਆ ਰੋਟੀ ਘੁੰਮ ਕੇ ਉੱਥੇ ਹੀ ਆ ਗਈ। ਉਹਨੇ ਉਹ ਰੋਟੀ ਕਾਲ ਕੋਠੜੀ ਤੋਂ ਬਾਹਰ ਸੁੱਟ ਦਿੱਤੀ। ਅਸੀਂ ਕਿਸੇ ਦੇ ਟੁਕੜਿਆਂ ਤੇ ਨਹੀਂ ਪਲਦੇ, ਟੁਕੜੇ ਸੁੱਟੇ ਜਾਂਦੇ। ਇਹ ਪ੍ਰੇਮ ਹੈ ਸਿੱਖਾਂ ਦਾ। ਉਹ ਖੋਹ ਨਹੀਂ ਰਹੇ, ਲੜ ਨਹੀਂ ਰਹੇ ਆਪਸ ਵਿੱਚ। ਪਹਿਲਾ ਕਹਿੰਦਾ ਹੈ ਨੌਜਵਾਨ ਇਹ ਬੱਚਾ ਖਾ ਲੇ, ਬੱਚਾ ਕਹਿੰਦਾ ਬਜ਼ੁਰਗ ਖਾ ਲੇ, ਬਜ਼ੁਰਗ ਕਹਿੰਦਾ ਨੌਜਵਾਨ ਖਾ ਲੇ। ਇਹ ਪ੍ਰੇਮ, ਇੱਕ ਦੂਜੇ ਦਾ ਖਿਆਲ ਹੈ। ਪਰ ਗੱਲ ਜਦੋਂ ਘੁੰਮ ਕੇ ਉੱਥੇ ਗਈ ਵੀ ਇਹ ਤੇ ਟੁਕੜਾ ਸੁੱਟਿਆ ਹੀ ਤਾਂ ਵਾ, ਅਸੀਂ ਆਪਸ ਵਿੱਚ ਲੜ ਪਈਏ। ਅੱਜ ਵੀ ਸਾਡੇ ਵਿੱਚ ਕੁਛ ਪੰਥ ਵਿਰੋਧੀਆਂ ਦੇ ਵੱਲੋਂ ਟੁਕੜੇ ਸੁੱਟੇ ਜਾਂਦੇ ਨੇ, ਭੋਲੇ ਲੋਕ ਲੜ ਪੈਂਦੇ। ਸਾਨੂੰ ਗੁਰੂ ਨੇ ਇੱਕ ਕੌਮ ਬਣਾਇਆ ਹੈ ਤੇ ਕੌਮ ਹੋਣ ਦੇ ਨਾਤੇ ਤੇ ਅਸੀਂ ਗੁਰੂ ਦਾ ਦਿੱਤਾ ਖਾਈਏ, ਉਹਦੇ ਤੇ ਸਬਰ ਰੱਖੀਏ, ਉਹਨਾਂ ਤਾਕਤਾਂ ਨੂੰ ਪਛਾਣੀਏ ਜਿਹੜੀਆਂ ਕੌਮ ਦੇ ਵਿੱਚ ਫੁੱਟ ਪਾਉਂਦੀਆਂ, ਕੌਮ ਨੂੰ ਲੜਾਉਂਦੀਆਂ। ਅਸੀਂ ਹਿੰਦੁਸਤਾਨ ਦੇ ਵਿੱਚ ਮਾਈਨਰ ਮਿਨੋਰਟੀ ਹਾਂ, ਘੱਟ ਤੋਂ ਘੱਟ ਗਿਣਤੀ। ਸਾਨੂੰ ਗੁਰੂ ਨੇ ਕਕਾਰ ਅਸੀਂ ਸਾਰੇ ਇੱਕੋ ਜਿਹੇ ਪਾਉਂਦੇ ਹਾਂ ਪੰਜ। ਗੁਰੂ ਸਾਡਾ ਸਾਰਿਆਂ ਦਾ ਗੁਰੂ ਗ੍ਰੰਥ ਸਾਹਿਬ। ਅਸੀਂ ਸਾਰੇ ਸਿੱਖ 10 ਪਾਤਸ਼ਾਹੀਆਂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਖਾਲਸਾ ਪੰਥ ਨੂੰ ਮੰਨਦੇ ਹਾਂ। ਸਾਡੇ ਵਿੱਚ ਤੇ ਲੜਾਈ ਕੋਈ ਨਹੀਂ ਵੈਸੇ, ਪਰ ਆਪਾਂ ਨਿੱਕੇ ਨਿੱਕੇ ਮਸਲਿਆਂ ਤੇ ਲੜਦੇ। ਇਹਦੇ ਲਈ ਜ਼ਰੂਰੀ ਆ ਇਹਨਾਂ ਤੋਂ ਉੱਪਰ ਉੱਠੀਏ। ਗੁਰੂ ਨੇ ਤੇ ਮੁਹੱਬਤ ਸਿਖਾਈ। ਗੁਰੂ ਆਖਦਾ ਹੈ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਗੁਰੂ ਆਖਦਾ ਹੈ, ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢੰਦੇ। ਮੇਰੇ ਚੰਮ ਦੇ ਮੋਜੇ ਜੋੜੇ ਵੀ ਬਣ ਜਾਣ, ਇਹ ਗੁਰਸਿੱਖਾਂ ਦੇ ਪੈਰਾਂ 'ਚ ਪੈ ਜਾਣ ਤੇ ਚੰਗੀ ਗੱਲ ਹੈ। ਇਸ ਲਈ ਜ਼ਰੂਰੀ ਹੈ ਆਪਾਂ ਪ੍ਰੇਮ ਦੇ ਨਾਲ, ਇਤਫਾਕ ਦੇ ਨਾਲ ਰਹੀਏ। ਜਿਹੜੇ ਵੀ ਉਪਰਾਲੇ ਧਰਮ ਪ੍ਰਚਾਰ ਦੇ ਕੀਤੇ ਜਾਂਦੇ ਨੇ, ਨੌਜਵਾਨ ਨੇ ਰਾਜਨਦੀਪ ਸਿੰਘ ਭਾਈ ਸਾਹਿਬ, ਪਹਿਲਾਂ ਇਹੋ ਜਿਹੀਆਂ ਲਹਿਰਾਂ ਚੱਲਦੀਆਂ ਸੀ ਬਹੁਤ, ਪਰ ਪਿਛਲੇ ਥੋੜੇ ਸਮੇਂ ਤੋਂ ਖੜੋਤ ਆਈ। ਇਹ ਕੰਮ ਗੁਰੂ ਦੇ ਆ, ਆਪਾਂ ਇਹਨਾਂ ਦਾ ਸਾਥ ਦਈਏ।
ਤੇ ਸਾਥ ਦੇ ਕੇ ਜ਼ਿਆਦਾ ਤੋਂ ਜ਼ਿਆਦਾ ਗੁਰਮਤਿ ਦੇ ਸਮਾਗਮ ਕਰੋ। ਇਹ ਗੁਰਦੁਆਰੇ ਦੇ ਵਿੱਚ ਕਿੰਨਾ ਇਕੱਠ, ਗੁਰਦੁਆਰੇ ਦਾ ਹਾਲ ਵੀ ਵੱਡਾ ਹੈ। ਇਹ ਕਾਹਦੇ ਲਈ ਨੇ ਗੁਰਦੁਆਰੇ? ਸਿੱਖੀ ਦੇ ਪ੍ਰਚਾਰ ਲਈ। ਹਰ ਪਿੰਡ ਵਿੱਚ ਗੁਰਦੁਆਰਾ ਹੈ ਤੇ ਹਰ ਪਿੰਡ ਵਿੱਚ ਸਮਾਗਮ ਹੋਣਾ ਚਾਹੀਦਾ। ਕਮੇਟੀਆਂ ਨੂੰ ਸਹਿਯੋਗ ਕਰਨਾ ਚਾਹੀਦਾ। ਇਹ ਜਿੰਨਾ ਵੀ ਪੈਸਾ ਹੈ, ਇਹ ਕੰਮ ਕਰਨ ਵਾਲੇ ਜਿਹੜੇ ਸੇਵਾਦਾਰ ਨੇ ਉਹਨਾਂ ਲਈ ਤੇ ਧਰਮ ਪ੍ਰਚਾਰ ਲਈ। ਆਪਾਂ ਬਸ ਇੱਥੋਂ ਪੱਥਰ ਪੁੱਟਿਆ, ਉੱਥੇ ਲਾਤਾ, ਇਹਦੇ ਲਈ ਥੋੜਾ ਸਮਾਂ ਆਪਾਂ ਰੋਕ ਸਕਦੇ ਹਾਂ। ਪਹਿਲੀ ਗੱਲ ਰੱਖੀਏ ਕਿ ਸਿੱਖੀ ਦਾ ਪ੍ਰਚਾਰ, ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ, ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਤੇ ਆਪਣੇ ਤਖਤਾਂ ਦੇ ਨਾਲ ਜੁੜੇ ਰਹੀਏ। ਮੈਨੂੰ ਖੁਸ਼ੀ ਹੈ ਕਿ ਇਹ ਜਿਹੜਾ ਜਥਾ ਹੈ, ਇਹ ਪੰਜ ਪਿਆਰੇ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਉਂਦੇ ਨੇ ਜਦੋਂ ਵੀ ਅੰਮ੍ਰਿਤ ਸੰਚਾਰ ਕਰਦੇ ਨੇ। ਇਹ ਪੰਥ ਦੀ ਮਰਿਆਦਾ ਦੇ ਨਾਲ ਅਕਾਲ ਤਖਤ ਸਾਹਿਬ ਵਾਲੀ ਨਾਲ ਜੁੜੇ ਨੇ। ਇਹ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਨਾਲ ਸਹਿਯੋਗ ਕਰਦੇ। ਤੇ ਮੈਂ ਚਾਹੁੰਦਾ ਹਾਂ ਆਪਾਂ ਸਾਰੇ ਇਹੋ ਜਿਹੇ ਸਮਾਗਮ ਵੱਧ ਚੜ੍ਹ ਕੇ ਕਰੀਏ, ਬੱਚਿਆਂ ਨੂੰ ਸਿੱਖੀ ਨਾਲ ਜੋੜੀਏ ਤੇ ਜ਼ਿਆਦਾ ਤੋਂ ਜ਼ਿਆਦਾ ਆਪ ਬਾਣੀ ਦਾ ਪਾਠ ਕਰੀਏ, ਬਾਣੀ ਦੇ ਪਹਿਰੇ ਵਧਾਈਏ। ਬਾਣੀ ਹੀ ਸਾਡਾ ਗੁਰੂ ਹੈ। ਬਾਣੀ ਦੇ ਨਾਲ ਜੁੜਾਂਗੇ, ਜੀਵਨ ਦੇ ਵਿੱਚ ਆਨੰਦ ਖੇੜਾ ਤੇ ਵਿਕਾਸ ਹੋਵੇਗਾ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਗੁਰੂ ਦੇ ਬਚਨ ਸਾਂਝੇ ਕਰਕੇ ਸਮਾਪਤੀ ਕਰੀਏ। ਮੇਰਾ ਗਲਾ ਥੋੜਾ ਜਿਹਾ ਖਰਾਬ ਆ, ਇਸ ਕਰਕੇ ਮੈਂ ਬਹੁਤਾ ਲੰਮਾ ਸਮਾਂ ਗੱਲਬਾਤ ਨਹੀਂ ਕਰ ਸਕਦਾ, ਵਿਚਾਰ ਨਹੀਂ ਕਰ ਸਕਦਾ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਗੁਰੂ ਦੇ ਬਚਨ ਸੰਗਤੀ ਰੂਪ ਦੇ ਵਿੱਚ ਪੜ੍ਹੀਏ ਤੇ ਫਿਰ ਆਪਾਂ ਸਮਾਪਤੀ ਕਰਾਂਗੇ। ਇਹ ਗੱਲ ਹਰ ਸਿੱਖ ਨੂੰ ਪਤਾ ਹੋਣੀ ਚਾਹੀਦੀ, ਬੱਚੇ ਬੱਚੇ ਨੂੰ ਪਤਾ ਹੋਣੀ ਚਾਹੀਦੀ ਆ, ਸਾਡਾ ਗੁਰੂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਅੱਜ ਦੇ ਸਮੇਂ ਦੇ ਵਿੱਚ 10 ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਗੁਰੂ ਨਹੀਂ ਹੋ ਸਕਦਾ। ਕੋਈ ਵੀ ਆ ਜਾਵੇ, ਬੜੇ ਫਿਰਦੇ ਨੇ ਇੱਥੇ ਲੋਕ, ਗਦੇਲੇ ਲਾਉਂਦੇ ਨੇ ਆਪਣੇ, ਪਰ ਸਾਨੂੰ ਸਾਡੇ ਗੁਰੂ ਨੇ ਕਿਹਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਚਵਰ ਛਤਰ ਤਖਤ ਦੇ ਮਾਲਕ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ।
ਬੋਲੇ ਸੋ ਨਿਹਾਲ।
ਤੇ ਗੁਰੂ ਗ੍ਰੰਥ ਸਾਹਿਬ ਬਾਣੀ ਹੈ ਤੇ ਗੁਰੂ ਰਾਮਦਾਸ ਜੀ ਦੇ ਬਚਨ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਸੱਚੇ ਪਾਤਸ਼ਾਹ ਨੇ ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ ਦਾ ਸਿਧਾਂਤ ਦਿੱਤਾ। ਪੰਥ ਦਾ ਅਸੀਂ ਹਿੱਸਾ ਬਣਦੇ ਹਾਂ ਜਦੋਂ ਪ੍ਰਥਮ ਰਹਿਤ ਜਹ ਜਾਨ ਖੰਡੇ ਕੀ ਪਾਹੁਲ ਛਕੈ। ਜਦੋਂ ਆਪਾਂ ਖੰਡੇ ਬਾਟੇ ਦੀ ਪਾਹੁਲ ਅੰਮ੍ਰਿਤ ਨੂੰ ਪ੍ਰਾਪਤ ਕਰਦੇ ਹਾਂ, ਅੰਮ੍ਰਿਤ ਛਕਦੇ ਹਾਂ। ਜਿਨ੍ਹਾਂ ਨੇ ਛਕ ਲਿਆ ਉਹ ਬੁਰਾਈਆਂ ਤੋਂ ਬਚ ਜਾਂਦੇ ਆ। ਅੱਜ ਨਸ਼ਾ ਵੀ ਬਹੁਤ ਹੈ ਪੰਜਾਬ ਵਿੱਚ। ਇਹਦੇ ਤੋਂ ਜੇ ਆਪਣੇ ਨੌਜਵਾਨਾਂ ਨੂੰ ਬਚਾਉਣਾ ਤੇ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਦੀ ਬਾਣੀ ਨਾਲ ਜੁੜਨਾ ਪੈਣਾ, ਇਕੱਠੇ ਰਹਿਣਾ ਪੈਣਾ, ਇੱਕ ਦੂਜੇ ਦੇ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਸਮਝਾਉਣਾ ਪੈਣਾ। ਹਮੇਸ਼ਾ ਹੀ ਆਪਾਂ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜਨਾ ਹੈ। ਜੁੜਾਂਗੇ, ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ, ਗੁਰੂ ਦੀਆਂ ਰਹਿਮਤਾਂ ਮਿਲਣਗੀਆਂ। ਇਹ ਗੱਲ ਹਮੇਸ਼ਾ ਚੇਤਿਆਂ 'ਚ ਰੱਖਣੀ ਹੈ, ਸਿੱਖੀ ਅਨਮੋਲ ਹੈ। ਇਤਿਹਾਸ ਦੀ ਇੱਕ ਗੱਲ, ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਜਈਆ ਖਾਨ ਨੇ ਫੜਿਆ। ਪਿਓ ਪੁੱਤ ਸਨ। ਜਈਆ ਖਾਨ ਲਾਹੌਰ ਦਾ ਸੂਬੇਦਾਰ ਆ। ਉਹ ਕਹਿੰਦਾ ਵਾ, ਸੁਬੇਗ ਸਿੰਘ, ਤੇਰਾ ਇੱਕੋ ਹੀ ਪੁੱਤਰ ਆ ਸ਼ਾਹਬਾਜ਼ ਸਿੰਘ। ਲੋਕੀ ਆਪਣੇ ਪੁੱਤਰਾਂ ਲਈ ਕੀ ਕੁਛ ਨਹੀਂ ਕਰਦੇ। ਮੈਂ ਤੈਨੂੰ ਇੱਕ ਗੱਲ ਸਮਝਾਵਾਂ, ਸਿੱਖੀ ਛੱਡ ਦੇ, ਤੇਰਾ ਪੁੱਤ ਵੀ ਛੱਡ ਦੇ, ਤੁਹਾਡੀ ਕੁੱਲ ਬਚ ਜਾਵੇਗੀ। ਭਾਈ ਸੁਬੇਗ ਸਿੰਘ, ਤੂੰ ਵੀ ਸਿੱਖੀ ਛੱਡ, ਉਹਦਾ ਪੁੱਤਰ ਆ ਸ਼ਾਹਬਾਜ਼ ਸਿੰਘ, ਉਹਨੂੰ ਵੀ ਕਹਿ ਸਿੱਖੀ ਛੱਡ ਦੇ।
ਭਾਈ ਸੁਬੇਗ ਸਿੰਘ ਦਾ ਜਵਾਬ ਸੀ, ਉਹ ਕਹਿਣ ਲੱਗਾ, ਯਹੀਆ ਖਾਨ, ਏਦਾਂ ਨਹੀਂ ਹੋ ਸਕਦਾ। ਭਾਈ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ, ਉਹਨੇ ਜਵਾਬ ਦਿੱਤਾ, ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਸਾਡੇ ਲਈ ਸਾਡੇ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾਏ, ਮਾਂ ਸ਼ਹੀਦ ਹੋਈ, ਗੁਰੂ ਤੇਗ ਬਹਾਦਰ ਪਾਤਸ਼ਾਹ ਪਿਤਾ ਸ਼ਹੀਦ ਹੋਏ। ਗੁਰੂ ਨੇ ਸਾਡੇ ਲਈ ਕੁੱਲਾਂ ਨਹੀਂ ਰੱਖੀਆਂ, ਅਸੀਂ ਆਪਣੀ ਕੁੱਲ ਰੱਖਣ ਲਈ ਸਿੱਖੀ ਛੱਡ ਦਈਏ, ਇਹ ਸੌਦਾ ਨਹੀਂ ਮਨਜ਼ੂਰ। ਸ਼ਹੀਦ ਹੋਏ ਦੋਵੇਂ ਪਿਓ ਪੁੱਤ ਚਰਖੜੀਆਂ ਤੇ ਚੜ੍ਹ ਕੇ, ਪਰ ਸਿੱਖੀ ਨਹੀਂ ਛੱਡੀ ਹੈ। ਸਿੱਖੀ ਅਨਮੋਲ ਹੈ। ਅਸੀਂ ਗੁਰੂ ਦੀ ਸਿੱਖੀ ਨੂੰ ਅਪਣਾਈਏ, ਉਹਦੇ ਅਨੁਸਾਰ ਹੀ ਹੋਈਏ। ਮੈਂ ਕੋਟਾਨ ਕੋਟ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਕੀ ਸੰਗਤ ਦਾ। ਸਾਡੇ ਵਿੱਚ ਜਿੱਥੇ ਬਾਬਾ ਰਾਜਨਦੀਪ ਸਿੰਘ ਜੀ, ਉੱਥੇ ਸਟੇਟ ਸਕੱਤਰ ਸਾਹਿਬ ਬੜੇ ਗੁਰਮੁਖ ਨੇ, ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਹਲਕੇ ਦੇ ਸਤਿਕਾਰਯੋਗ ਮੈਂਬਰ ਸਰਦਾਰ ਚਰਨਜੀਤ ਸਿੰਘ ਜੀ ਕਾਲੇਵਾਲ, ਇਹ ਤੁਹਾਡੇ ਹਲਕੇ ਦੇ ਮੈਂਬਰ ਨੇ। ਤੁਸੀਂ ਜਿੱਥੇ ਵੀ ਕੋਈ ਧਾਰਮਿਕ ਪ੍ਰੋਗਰਾਮ ਕਰਾਉਣਾ ਹੈ, ਪ੍ਰਚਾਰ ਕਰਾਉਣਾ ਹੈ, ਸਮਾਗਮ ਕਰਾਉਣਾ ਹੈ, ਇਹ ਬਹੁਤ ਜ਼ਿਆਦਾ ਐਕਟਿਵ ਨੇ। ਇਹਨਾਂ ਨੂੰ ਆਖੋ, SGPC ਦੇ ਪ੍ਰਚਾਰਕ ਵੀ ਨੇ। ਲਿਟਰੇਚਰ ਚਾਹੀਦਾ ਪਿੰਡਾਂ 'ਚ ਤੇ SGPC ਦੇ ਦਫ਼ਤਰ ਭਰੇ ਪਏ ਨੇ ਉੱਥੇ, ਤੇਜਾ ਸਿੰਘ ਸਮੁੰਦਰੀ ਹਾਲ। ਇਹਨਾਂ ਦੇ ਕੋਲੋਂ ਇੱਥੋਂ ਲੈ ਕੇ ਜਾਓ ਪਰਚੀ ਤੇ ਗੱਡੀਆਂ ਭਰ ਭਰ ਕੇ ਲਿਟਰੇਚਰ ਲਿਆਓ, ਪਿੰਡਾਂ 'ਚ ਵੰਡੋ, ਘਰਾਂ 'ਚ ਰੱਖੋ, ਹਰ ਘਰ ਦੇ ਵਿੱਚ ਗੁਰਮਤਿ ਦਾ ਸਹਿਜ ਹੋਵੇ। SGPC ਸਿੱਖਾਂ ਦੀ ਨੁਮਾਇੰਦਾ ਜਮਾਤ ਹੈ। ਇਹ ਸਿੱਖਾਂ ਕੋਲ ਤੇ ਪੰਥ ਕੋਲ ਹੀ ਰਹਿਣੀ ਚਾਹੀਦੀ। ਸਾਜ਼ਿਸ਼ਾਂ ਵੀ ਨਹੀਂ। ਬੜੇ ਬੜੇ ਸਾਡੇ ਗੁਰਦੁਆਰਿਆਂ ਦੇ ਵਿੱਚ ਉੱਤੇ ਸਿੱਧੇ ਕਬਜ਼ੇ ਵੀ ਹੋ ਗਏ ਨੇ। ਆਪਾਂ ਪੰਥ ਦਾ ਹੀ ਕਬਜ਼ਾ ਰੱਖਣਾ, ਪੰਥ, ਸਿੱਖ ਕੌਮ, ਤੇ ਨਾਲ ਦੀ ਨਾਲ ਆਪਾਂ ਆਪਣੇ ਤਖਤਾਂ ਦੇ ਨਾਲ ਜੁੜਨਾ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ। ਮੈਂ ਗੁਰੂ ਕੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਕਰਦਾ, ਸੱਚੇ ਪਾਤਸ਼ਾਹ ਦਾ ਕਰਦਾ। ਆਪ ਜੀ ਨੇ ਇਸੇ ਤਰ੍ਹਾਂ ਦੀਵਾਨਾਂ ਦੇ ਵਿੱਚ ਜੁੜੇ ਰਹਿਣਾ ਜੀ। ਬੋਲਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੱਗਜ ਆਪ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਰਾਜਨਦੀਪ ਸਿੰਘ ਜੀ, ਭਾਈ ਤਜਿੰਦਰ ਸਿੰਘ ਜੀ ਗਿੱਲ, ਜਿਹੜੇ ਇਲਾਕੇ ਵਿੱਚ ਅਕਸਰ ਸਾਰੇ ਸਮਾਗਮਾਂ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ, ਸਾਰੇ ਰਲ ਮਿਲ ਕੇ ਸਿਰ ਪਾਓ। ਬੋਲੇ ਸੋ ਨਿਹਾਲ। ਸਤਿਗੁਰੂ ਜੀ ਦਾ ਸ਼ੁਕਰਾਨਾ। ਉੱਥੇ ਆਏ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਔਰ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਮੇਂ ਨਾਲ ਪਹੁੰਚ ਕੇ ਹਾਜ਼ਰੀ ਭਰੀ ਹੈ ਔਰ ਸਤਿਗੁਰੂ ਜੀ ਦੇ ਪਿਆਰ ਦੇ ਬਚਨ ਸਰਵਣ ਕੀਤੇ ਹਨ। ਸੋ ਪ੍ਰਬੰਧਕ ਕਮੇਟੀ ਦੇ ਦੱਸਣ ਅਨੁਸਾਰ ਇੱਥੇ ਪੰਜ ਵਾਰੀ ਖੰਡੇ ਬਾਟੇ ਦੀ ਪਾਹੁਲ ਤਿਆਰ ਹੋ ਚੁੱਕੀ ਹੈ, ਸੰਗਤਾਂ 'ਚ ਵਰਤਾਈ ਜਾ ਚੁੱਕੀ। ਬੋਲੇ ਸੋ ਨਿਹਾਲ। ਸੋ ਹੁਣ